ਦੋ ਹਜ਼ਾਰ ਸੱਤ ਤੋਂ ਪਹਿਲਾਂ ਆਗਰੇ ਦਾ Taj Mahal ਸੱਤਾਂ ਅਜੂਬਿਆਂ ਵਿੱਚ ਨਹੀਂ ਗਿਣਿਆ ਜਾਂਦਾ ਸੀ। ਪਹਿਲਾਂ ਸੱਤ ਅਜੂਬੇ ਜਿਹੜੇ ਅੱਜ ਹਨ, ਉਹ ਨਹੀਂ ਸਨ। ਸਵਿਟਜ਼ਰਲੈਂਡ ਦੀ ਇੱਕ ਸੰਸਥਾ ਦੁਆਰਾ ਸੱਤਾਂ ਅਜੂਬਿਆਂ ਨੂੰ ਘੋਸ਼ਿਤ ਕੀਤਾ ਜਾਂਦਾ ਹੈ। ਅੱਜ ਆਪਾਂ ਦੁਨੀਆ ਦੇ ਸੱਤ ਅਜੂਬਿਆਂ ਬਾਰੇ ਗੱਲ ਕਰਾਂਗੇ। Taj Mahal ਬਾਰੇ ਤਾਂ ਸੁਣਿਆ ਹੋਊਗਾ ਆਪਾਂ, ਪਰ ਇਸ ਤੋਂ ਬਿਨਾਂ ਛੇ ਹੋਰ ਕਿਹੜੇ ਨੇ, ਉਹਨਾਂ ਦਾ ਵੀ ਜ਼ਿਕਰ ਅੱਜ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਇੱਕ ਘੰਟੀ ਵਾਲੇ ਬਟਨ ਨੂੰ ਦਬਾ ਲਓ, ਤਾਂ ਜੋ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਤੇ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚਦੀ ਰਹੇ। Switzerland New Seven Wonder Foundation ਨੇ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਪੂਰੇ ਵਰਲਡ, ਪੂਰੀ ਦੁਨੀਆ ਦੀਆਂ ਦੋ ਸੌ ਇਮਾਰਤਾਂ, ਇਤਿਹਾਸਿਕ ਬਿਲਡਿੰਗਾਂ ਦਾ ਸਰਵੇ ਕੀਤਾ ਤੇ ਬਾਅਦ ਵਿੱਚ ਦੋ ਹਜ਼ਾਰ ਸੱਤ ਵਿੱਚ ਇਹਨਾਂ ਨੇ ਦੁਨੀਆ ਦੀਆਂ ਸੱਤ ਇਮਾਰਤਾਂ ਨੂੰ ਅਜੂਬੇ ਵਜੋਂ ਘੋਸ਼ਿਤ ਕੀਤਾ। ਦੁਨੀਆ ਦੇ ਸੱਤ ਅਜੂਬਿਆਂ ਵਿੱਚੋਂ ਪਹਿਲਾ ਅਜੂਬਾ ਚੀਨ ਵਿੱਚ ਹੈ, ਦਾ Great Wall of China, ਭਾਵ ਚਾਈਨਾ ਦੇ ਵਿੱਚ ਇੱਕ ਕੰਧ ਬਣੀ ਹੋਈ ਹੈ ਜਿਸ ਨੂੰ ਅਜੂਬੇ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਪੰਜਵੀਂ ਸਦੀ ਤੋਂ ਲੈ ਕੇ ਸੋਲ੍ਹਵੀਂ ਸਦੀ ਤੱਕ ਇਹ ਕੰਧ ਲਗਾਤਾਰ ਬਣਦੀ ਰਹੀ। ਵੀਹ ਲੱਖ ਤੋਂ ਲੈ ਕੇ ਤੀਹ ਲੱਖ ਲੋਕਾਂ ਨੇ ਇਹ ਕੰਧ ਬਣਾਈ ਤੇ ਸਾਰੀ ਉਮਰ ਲੰਘ ਗਈ ਇਹਨਾਂ ਲੋਕਾਂ ਦੀ ਕੰਧ ਬਣਾਉਂਦਿਆਂ ਬਣਾਉਂਦਿਆਂ। ਚੌਂਹਠ ਸੌ ਕਿਲੋਮੀਟਰ ਵਾੜ ਲੰਮੀ ਇਸ ਦੀਵਾਰ ਨੂੰ ਵੱਖ-ਵੱਖ ਰਾਜਿਆਂ ਨੇ ਆਪਣੇ ਸਮੇਂ ਤਿਆਰ ਕੀਤਾ। ਇਸ ਦਾ ਮੇਨ ਮਕਸਦ ਚਾਈਨਾ ਨੂੰ ਸੁਰੱਖਿਅਤ ਰੱਖਣਾ ਸੀ। ਕਿਹਾ ਜਾਂਦਾ ਕਿ ਧਰਤੀ ਤੋਂ ਲੱਖਾਂ ਕਿਲੋਮੀਟਰ ਵਾਟ ਦੂਰ ਅੰਤਰਿਕਸ਼ ਦੇ ਵਿੱਚੋਂ ਜੇਕਰ ਇਸ ਨੂੰ ਦੇਖਦੇ ਹਾਂ ਤਾਂ ਇਹ ਦਿਖਦੀ ਹੈ ਕੰਧ। ਇੰਨੀ ਅਦਭੁਤ ਹੋਣ ਕਰਕੇ ਇਸ ਨੂੰ ਸੱਤ ਅਜੂਬਿਆਂ ਵਿੱਚ ਸ਼ਾਮਲ ਕੀਤਾ ਗਿਆ। ਹੁਣ ਆਪਾਂ ਗੱਲ ਕਰਾਂਗੇ ਦੁਨੀਆ ਦੇ ਦੂਜੇ ਅਜੂਬੇ ਦੀ। ਇਹ ਇੱਕ ਸ਼ਹਿਰ ਹੈ ਜਿਸ ਦਾ ਨਾਮ ਹੈ ਪੈਟਰਾ, ਜੋ ਜਾਰਡਨ ਦੇ ਵਿੱਚ ਹੈ, ਜੋ ਲਾਲ ਪਹਾੜੀਆਂ ਦੇ ਪੱਥਰਾਂ ਨੂੰ ਕੱਟ ਕੇ ਬਣਾਇਆ ਗਿਆ ਹੈ। ਇਸ ਦੇ ਘਰ ਬਣਾਏ ਗਏ ਹਨ, ਇਸ ਦੇ ਮੰਦਰ, ਮੂਰਤੀਆਂ ਬਣਾਈਆਂ ਗਈਆਂ ਹਨ। ਇੱਥੇ ਇੱਕ ਸੌ ਅਠੱਤੀ ਫੁੱਟ ਉੱਚਾ ਮੰਦਰ ਬਣਾਇਆ ਗਿਆ ਹੈ। ਇੱਥੇ ਇੱਕ ਤਲਾਬ ਹੈ, ਸਟੇਡੀਅਮ ਹੈ, ਨਹਿਰ ਹੈ। ਇਸ ਦਾ ਦ੍ਰਿਸ਼ ਅਦਭੁਤ ਹੈ। ਤੁਹਾਨੂੰ ਤਸਵੀਰ ਵਿੱਚ ਵੀ ਅਸੀਂ ਸਾਂਝਾ ਕਰ ਰਹੇ ਹਾਂ। ਇਸ ਦੀ ਅਦਭੁਤ ਸੁੰਦਰਤਾ ਨੂੰ ਹੀ ਲੈ ਮੁੱਖ ਰੱਖਦੇ ਹੋਏ ਇਸ ਨੂੰ ਅਜੂਬੇ ਵਿੱਚ ਸ਼ਾਮਲ ਕੀਤਾ ਗਿਆ ਹੈ। ਯੂਨੈਸਕੋ ਨੇ ਇਸ ਨੂੰ ਵਰਲਡ ਹੈਰੀਟੇਜ ਵਿੱਚ ਵੀ ਸ਼ਾਮਲ ਕੀਤਾ ਹੋਇਆ ਹੈ। ਦੁਨੀਆ ਦਾ ਤੀਸਰਾ ਅਜੂਬਾ ਬ੍ਰਾਜ਼ੀਲ ਦੇ ਸ਼ਹਿਰ ਰਿਓ ਦੀ ਜਨੇਰੀਓ ਵਿੱਚ ਕ੍ਰਿਸਟ ਦੀ ਰੈਡੀਮਰ ਹੈ। ਇਹ ਈਸਾ ਮਸੀਹ ਦੀਆਂ ਸਭ ਤੋਂ ਉੱਚੀਆਂ ਮੂਰਤੀਆਂ ਵਿੱਚੋਂ ਇੱਕ ਮੂਰਤੀ ਹੈ, ਜੋ ਚਾਲੀ ਮੀਟਰ ਲੰਮੀ ਤੇ ਤੀਹ ਮੀਟਰ ਚੌੜੀ ਹੈ। ਇਸ ਦਾ ਭਾਰ ਤਿੰਨ ਸੌ ਪੈਂਹਠ ਟਨ ਹੈ। ਇਸ ਨੂੰ ਬਣਾਉਣ ਵਿੱਚ ਲਗਭਗ ਨੌਂ ਸਾਲ ਲੱਗੇ। ਉੱਨੀ ਸੌ ਬਾਈ ਤੋਂ ਲੈ ਕੇ ਉੱਨੀ ਸੌ ਇਕੱਤੀ ਤੱਕ ਇਹ ਬਣ ਕੇ ਤਿਆਰ ਹੋਈ। ਇਸ ਮੂਰਤੀ ਦੀ ਵਿਸ਼ੇਸ਼ਤਾ ਇਹ ਹੈ ਕਿ ਜਿਸ ਪਹਾੜ ਤੇ ਬਣਾਈ ਗਈ ਹੈ, ਉਸ ਪਹਾੜ ਤੋਂ ਬ੍ਰਾਜ਼ੀਲ ਦਾ ਇਸ ਸ਼ਹਿਰ ਦਾ ਸਾਰਾ ਦ੍ਰਿਸ਼ ਦਿਸਦਾ ਹੈ। ਚੌਥਾ ਅਜੂਬਾ ਭਾਰਤ ਦੇ ਯੂਪੀ ਰਾਜ ਆਗਰੇ ਵਿੱਚ ਬਣਿਆ Taj Mahal ਹੈ, ਜੋ ਸ਼ਾਹਜਹਾਨ ਨੇ ਸੋਲਾਂ ਸੌ ਬੱਤੀ ਈਸਵੀ ਵਿੱਚ ਆਪਣੀ ਬੇਗਮ ਮੁਮਤਾਜ਼ ਲਈ ਬਣਾਇਆ ਸੀ। ਇਹ ਜਮਨਾ ਦੇ ਕੰਢੇ ਬਿਆਲੀ ਏਕੜ ਵਿੱਚ ਬਣਿਆ ਮਕਬਰਾ ਲੱਖਾਂ ਹੀ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹੈ। ਕਿਹਾ ਜਾਂਦਾ ਕਿ ਸ਼ਾਹਜਹਾਨ ਨੇ ਜਦੋਂ ਇਹ ਬਣਵਾਇਆ ਸੀ ਤੇ ਜਿਨ੍ਹਾਂ ਮਿਸਤਰੀਆਂ ਨੇ ਬਣਾਇਆ ਸੀ, ਉਹਨਾਂ ਮਿਸਤਰੀਆਂ ਦੇ ਹੱਥ ਵੱਢ ਦਿੱਤੇ ਗਏ ਸਨ, ਤਾਂ ਜੋ ਅਜਿਹਾ ਅਜੂਬਾ, ਅਜਿਹਾ ਮਕਬਰਾ ਉਹ ਮਿਸਤਰੀ ਕਿਤੇ ਹੋਰ ਬਣਾ ਨਾ ਸਕਣ। ਇਸ ਤਾਜ ਮਹਿਲ ਨੂੰ ਦੋ ਹਜ਼ਾਰ ਸੱਤ ਵਿੱਚ ਸੱਤ ਅਜੂਬਿਆਂ ਵਿੱਚ ਸ਼ਾਮਲ ਕੀਤਾ ਗਿਆ ਹੈ। ਦੁਨੀਆ ਦਾ ਪੰਜਵਾਂ ਅਜੂਬਾ ਹੈ ਕੋਲੋਸੀਅਮ, ਜੋ ਇਟਲੀ ਦੀ ਰਾਜਧਾਨੀ ਰੋਮ ਵਿੱਚ ਸਥਿਤ ਹੈ, ਜੋ ਰੋਮਨ ਸਾਮਰਾਜ ਦਾ ਇੱਕ ਵੱਡਾ ਸਟੇਡੀਅਮ ਹੈ, ਜੋ ਚੌਵੀ ਹਜ਼ਾਰ ਸਕੁਅਰ ਮੀਟਰ ਵਿੱਚ ਫੈਲਿਆ ਹੋਇਆ ਹੈ, ਜਿੱਥੇ ਜਾਨਵਰਾਂ ਦੀ ਲੜਾਈ, ਖੇਡਾਂ ਜਾਂ ਕੋਈ ਉਸ ਦੇ ਸੱਭਿਆਚਾਰ ਨਾਲ ਸੰਬੰਧਿਤ ਬਹੁਤ ਸਾਰੇ ਪ੍ਰੋਗਰਾਮ ਕੀਤੇ ਜਾਂਦੇ ਹਨ। ਇਹ ਸਟੇਡੀਅਮ ਇਮਾਰਤ ਕੰਕਰੀਟ ਤੇ ਰੇਤੇ ਨਾਲ ਬਣਾਇਆ ਗਿਆ ਹੈ। ਭੁਚਾਲ ਦੇ ਨਾਲ ਇਸ ਦਾ ਬਹੁਤ ਹਿੱਸਾ ਨੁਕਸਾਨਿਆ ਗਿਆ, ਪਰ ਫਿਰ ਵੀ ਇਸ ਦਾ ਕਾਫੀ ਹੱਦ ਤੱਕ ਹਿੱਸਾ ਮਜ਼ਬੂਤ ਤੇ ਸਥਿਰ ਖੜ੍ਹਾ ਹੈ। ਇਹ ਬਹੁਤ ਪੁਰਾਤਨ ਸਟੇਡੀਅਮ ਹੈ। ਉਸ ਸਮੇਂ ਇੱਥੇ ਪੰਜਾਹ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ ਲੋਕ ਬੈਠ ਸਕਦੇ ਸਨ। ਇਸ ਕਰਕੇ ਇਹ ਪੁਰਾਣੇ ਸਮੇਂ ਵਿੱਚ ਦੀ ਬਹੁਤ ਵੱਡੀ ਗੱਲ ਹੈ ਤੇ ਵਿਲੱਖਣਤਾ ਹੈ ਇਸ ਵਿੱਚ। ਦੁਨੀਆ ਦਾ ਛੇਵਾਂ ਅਜੂਬਾ ਹੈ ਮਾਚੂ ਪਿਚੂ, ਜੋ ਪੇਰੂ ਦੇਸ਼ ਵਿੱਚ ਸਥਿਤ ਹੈ। ਮਾਚੂ ਪਿਚੂ ਇੱਕ ਇਤਿਹਾਸਿਕ ਜਗ੍ਹਾ ਹੈ ਜੋ ਸਮੁੰਦਰ ਤਲ ਤੋਂ ਚੌਵੀ ਸੌ ਤੀਹ ਮੀਟਰ ਉੱਚਾ ਪਹਾੜੀ ਦੇ ਸਥਿਤ ਹੈ। ਉੱਨੀ ਸੌ ਤਰਾਸੀ ਵਿੱਚ ਇਸ ਨੂੰ ਯੂਨੈਸਕੋ ਵਰਲਡ ਹੈਰੀਟੇਜ ਵਿੱਚ ਸ਼ਾਮਲ ਕੀਤਾ ਗਿਆ। ਇਸ ਦੀ ਖੂਬਸੂਰਤੀ ਨੇ ਹੀ ਇਸ ਨੂੰ ਸੱਤਾਂ ਅਜੂਬਿਆਂ ਵਿੱਚ ਸ਼ਾਮਲ ਕਰਵਾਇਆ। ਦੁਨੀਆ ਦਾ ਸੱਤਵਾਂ ਅਜੂਬਾ ਹੈ ਚੈਚਨ ਇਟਜ਼ਾ, ਜੋ ਮੈਕਸੀਕੋ ਦੇ ਵਿੱਚ ਸਥਿਤ ਹੈ। ਇਹ ਪੰਜ ਕਿਲੋਮੀਟਰ ਵਾਟ ਵਿੱਚ ਫੈਲਿਆ ਅਜਿਹਾ ਸ਼ਹਿਰ ਹੈ ਜਿਸ ਵਿੱਚ ਪਿਰਾਮਿਡ, ਮੰਦਰ ਤੇ ਖੇਡ ਦੇ ਮੈਦਾਨ ਹਨ। ਇੱਕ ਪਿਰਾਮਿਡ ਦੀਆਂ ਚਾਰੇ ਪਾਸੇ ਦੀਆਂ ਪੌੜੀਆਂ ਨੂੰ ਮਿਲਾ ਕੇ ਤਿੰਨ ਸੌ ਪੈਂਹਠ ਪੌੜੀਆਂ ਬਣਦੀਆਂ ਹਨ, ਜੋ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ ਨੂੰ ਦਰਸਾਉਂਦੀਆਂ ਹਨ। ਇਸ ਤੋਂ ਇਲਾਵਾ ਇੱਥੇ ਇੱਕ ਪਵਿੱਤਰ ਖੂਹ ਤੇ ਖਗੋਲਿਆ ਵੇਧਸ਼ਾਲਾ ਵੀ ਹੈ। ਇਹ ਇੱਕ ਅਜਿਹਾ ਏਰੀਆ ਖੇਤਰ ਹੈ ਜਿਸ ਦੀ ਖੂਬਸੂਰਤੀ, ਵਿਲੱਖਣਤਾ ਹੀ ਇਸ ਨੂੰ ਅਜੂਬੇ ਵਿੱਚ ਸ਼ਾਮਲ ਕਰ ਗਈ। ਇਹ ਸਨ ਦੁਨੀਆ ਦੇ ਸੱਤ ਅਜੂਬੇ। ਜੇਕਰ ਇਹਨਾਂ ਕਿਸੇ ਵੀ ਅਜੂਬੇ ਵਿੱਚ ਤੁਸੀਂ ਗਏ ਹੋ ਤਾਂ ਸਾਡੇ ਨਾਲ ਜਾਣਕਾਰੀ ਸਾਂਝੀ ਜ਼ਰੂਰ ਕਰੋ। ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਅੱਗੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਵਿੱਚ ਸ਼ੇਅਰ ਜ਼ਰੂਰ ਕਰੋ। ਅਜਿਹੀਆਂ ਵੀਡੀਓ ਵੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ।